ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਦੇ ਲਈ। ਮੇਰੇ ਪਿਤਾ ਮਹਾਨ ਪਰਮੇਸ਼ਵਰ, ਅਤੇ ਵਚਨ ਤੇ ਆਸ਼ੀਸ਼ ਬਰਕਤ ਦੇਣੀ ਮੇਰੇ ਖੁਦਾਵੰਦਾ। ਜੋ ਵਚਨ ਬੋਲਿਆ ਜਾਵੇ, ਤੇਰੇ ਵੱਲੋਂ ਹੋਵੇ ਮੇਰੇ ਪ੍ਰਭੂ ਜੀ। ਦਇਆ ਕਰ ਮੇਰੇ ਖੁਦਾਵੰਦਾ, ਰਹਿਮ ਕਰ। ਪਵਿੱਤਰ ਆਤਮਾ ਜੀ, ਅਗਵਾਈ ਕਰ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਸਰੀ ਦੇ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਯਸ਼ੂਆ 3 ਦਾ 5। ਜਦੋਂ ਯਹੋਵਾ ਪਰਮੇਸ਼ਵਰ ਨੇ ਮੂਸਾ ਦੇ ਮਰਨ ਤੋਂ ਬਾਅਦ ਯਸ਼ੂਆ ਨੂੰ ਆਗਿਆ ਦਿੱਤੀ ਸੀ ਕਿ ਹੁਣ ਤੂੰ ਸਾਰੇ ਇਜ਼ਰਾਈਲੀਆਂ ਨੂੰ ਯਰਦਨ ਨਦੀ ਦੇ ਪਾਰ ਉਸ ਦੇਸ਼ ਵਿੱਚ ਲੈ ਕੇ ਜਾ, ਜਿਹੜਾ ਦੇਸ਼ ਮੈਂ ਇਜ਼ਰਾਈਲੀਆਂ ਨੂੰ ਦਿੱਤਾ ਹੈ। ਯਸ਼ੂਆ 3 ਦਾ 5 ਵਿੱਚ ਪੜ੍ਹਦੇ ਹਾਂ, ਕੀ ਲਿਖਿਆ? ਯਹੋਸ਼ੂਆ ਨੇ ਲੋਕਾਂ ਨੂੰ ਆਖਿਆ, ਆਪਣੇ ਆਪ ਨੂੰ ਪਵਿੱਤਰ ਕਰੋ, ਕਿਉਂ ਜੋ ਕੱਲ੍ਹ ਯਹੋਵਾ ਤੁਹਾਡੇ ਵਿੱਚ ਅਦਭੁਤ ਕੰਮ ਕਰੇਗਾ। ਹਾਲੇਲੂਇਆ। ਕੀ ਲਿਖਿਆ ਇਸ ਵਚਨ ਦੇ ਵਿੱਚ? ਆਪਣੇ ਆਪ ਨੂੰ ਪਵਿੱਤਰ ਕਰੋ, ਜੋ ਕੱਲ੍ਹ ਯਹੋਵਾ ਤੁਹਾਡੇ ਵਿੱਚ ਅਦਭੁਤ ਕੰਮ ਕਰੇਗਾ, ਵੱਡੇ ਕੰਮ ਕਰੇਗਾ। ਯਹੋਸ਼ੂਆ ਨੇ ਜਾਜਕਾਂ ਨੂੰ ਆਖਿਆ ਕਿ ਪਰਮੇਸ਼ਰ ਦੀ ਵਾਚਾ ਦਾ ਸੰਦੂਕ, ਜੋ ਨੇਮ ਦਾ ਸੰਦੂਕ ਹੈ, ਚੱਕ ਕੇ ਇਜ਼ਰਾਈਲੀਆਂ ਦੇ ਅੱਗੇ ਅੱਗੇ ਲੰਘੋ। ਜਦੋਂ ਜਾਜਕਾਂ ਨੇ ਨੇਮ ਦਾ ਸੰਦੂਕ ਚੱਕਿਆ ਤੇ ਯਰਦਨ ਨਦੀ ਪਾਰ ਕਰਨ ਲੱਗੇ, ਤਾਂ ਯਰਦਨ ਨਦੀ ਦਾ ਪਾਣੀ ਦੋ ਭਾਗ ਹੋ ਗਿਆ। ਇਜ਼ਰਾਈਲੀ ਸੁੱਕੀ ਜ਼ਮੀਨ ਤੋਂ ਦੀ ਲੰਘੇ, ਯਰਦਨ ਦੇ ਪਾਰ ਹੋ ਗਏ। ਜਦੋਂ ਜਾਜਕ ਨੇਮ ਦੇ ਸੰਦੂਕ ਨੂੰ ਲੈ ਕੇ ਯਰਦਨ ਵਿੱਚ ਖੜ੍ਹੇ, ਤਾਂ ਪਾਣੀ ਦੋ ਭਾਗ ਹੋ ਗਿਆ। ਹਾਲੇਲੂਇਆ। ਪਹਿਲੀ ਲਾਈਨ ਵਿੱਚ ਕੀ ਲਿਖਿਆ ਹੈ? ਯਹੋਸ਼ੂਆ ਨੇ ਲੋਕਾਂ ਨੂੰ ਆਖਿਆ ਕਿ ਆਪਣੇ ਆਪ ਨੂੰ ਪਵਿੱਤਰ ਕਰੋ। ਜੇਕਰ ਸਾਡੇ ਅੰਦਰ ਵੀ ਪਾਪ ਹੈ, ਤਾਂ ਸਾਨੂੰ ਵੀ ਆਪਣੇ ਆਪ ਨੂੰ ਪਵਿੱਤਰ ਕਰਨ ਦੀ ਜ਼ਰੂਰਤ ਹੈ। ਅੱਜ ਦੇਖੋ ਅਤੇ ਆਪਣੇ ਆਪ ਨੂੰ ਜਾਂਚੋ, ਸਾਡੇ ਅੰਦਰ ਕੋਈ ਪਾਪ ਤੇ ਨਹੀਂ। ਜੇ ਸਾਡੇ ਅੰਦਰ ਅੱਜ ਕੋਈ ਮਾੜਾ ਵਿਚਾਰ ਹੈ, ਤਾਂ ਉਸ ਨੂੰ ਛੱਡੋ। ਜੇ ਅਸੀਂ ਕਿਸੇ ਲਈ ਕੁਝ ਮਾੜਾ ਸੋਚਦੇ ਹਾਂ, ਤਾਂ ਅੱਜ ਉਸ ਨੂੰ ਛੱਡੋ। ਜੇ ਅੱਜ ਅਸੀਂ ਕਿਸੇ ਨਾਲ ਚੋਰੀ, ਠੱਗੀ, ਧੋਖਾ, ਫਰੇਬ ਜਾਂ ਕਿਸੇ ਵੱਲ ਭੈੜੀ ਨਿਗਾਹ ਨਾਲ ਦੇਖਦੇ ਹਾਂ, ਤਾਂ ਅੱਜ ਉਸ ਨੂੰ ਛੱਡ ਦਿਓ। ਆਪਣੇ ਆਪ ਨੂੰ ਪਵਿੱਤਰ ਕਰੋ। ਹਾਲੇਲੂਇਆ। ਅੱਗੇ ਕੀ ਲਿਖਿਆ ਹੈ? ਕਿਉਂ ਜੋ ਕੱਲ੍ਹ ਯਹੋਵਾ ਤੁਹਾਡੇ ਵਿੱਚ ਅਚਰਜ ਕੰਮ ਕਰੇਗਾ, ਵੱਡੇ ਕੰਮ ਕਰੇਗਾ। ਜਦੋਂ ਆਪਾਂ ਆਪਣੇ ਆਪ ਨੂੰ ਪਵਿੱਤਰ ਕਰਾਂਗੇ, ਸਾਰੇ ਮਾੜੇ ਭੈੜੇ ਕੰਮਾਂ ਤੋਂ ਤੋਬਾ ਕਰ ਲਵਾਂਗੇ, ਤਾਂ ਯਹੋਵਾ ਸਾਡੇ ਲਈ ਵੱਡੇ ਕੰਮ ਕਰੇਗਾ, ਸਾਡੀ ਜ਼ਿੰਦਗੀ ਦੇ ਵਿੱਚ ਵੱਡੇ ਕੰਮ ਕਰੇਗਾ, ਅਚਰਜ ਕੰਮ ਕਰੇਗਾ, ਜੋ ਨਾ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਤੋਂ ਪਹਿਲਾਂ ਕਦੇ ਹੋਏ ਆ ਤੇ ਨਾ ਹੋਣੇ ਆ। ਚਾਹੇ ਸਾਡੀ ਜ਼ਿੰਦਗੀ ਵਿੱਚ ਯਰਦਨ ਦਰਿਆ ਵਰਗੇ ਦੁੱਖ, ਤਕਲੀਫਾਂ, ਮੁਸੀਬਤਾਂ ਕਿਉਂ ਨਾ ਹੋਣ, ਜਦੋਂ ਅਸੀਂ ਪਰਮੇਸ਼ਰ ਦੇ ਅੱਗੇ ਪਵਿੱਤਰ ਹੋ ਕੇ ਜਾਵਾਂਗੇ, ਉਹਦੀ ਆਗਿਆ ਦੇ ਅਨੁਸਾਰ ਚੱਲਾਂਗੇ, ਤਾਂ ਪਰਮੇਸ਼ਵਰ ਸਾਡੇ ਸਾਰੇ ਦੁੱਖ ਤਕਲੀਫਾਂ ਨੂੰ ਦੂਰ ਕਰੇਗਾ। ਪਰ ਪਹਿਲਾਂ ਆਪਣੇ ਆਪ ਨੂੰ ਪਵਿੱਤਰ ਕਰਨਾ ਪੈਣਾ, ਤਾਂ ਪ੍ਰਭੂ ਸਾਡੇ ਜੀਵਨ ਵਿੱਚ ਅਚਰਜ ਕੰਮ ਕਰੇਗਾ, ਵੱਡੇ ਕੰਮ ਕਰੇਗਾ, ਸਾਡੀ ਜ਼ਿੰਦਗੀ ਵਿੱਚ ਆਸ਼ੀਸ਼ ਬਰਕਤ ਦੇਵੇਗਾ। ਹਾਲੇਲੂਇਆ। ਅੱਜ ਜੇ ਸਾਡੀਆਂ ਜ਼ਿੰਦਗੀਆਂ ਵਿੱਚ ਪਾਪ ਹੈ, ਪਾਪ ਨੂੰ, ਗੁਨਾਹ ਨੂੰ ਛੱਡ ਦਿਓ, ਆਪਣੇ ਆਪ ਨੂੰ ਪਵਿੱਤਰ ਕਰੋ, ਤਾਂ ਜੋ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਪਰਮੇਸ਼ਰ ਦੇ ਵੱਡੇ ਕੰਮਾਂ ਨੂੰ ਦੇਖ ਸਕੀਏ। ਅਸੀਂ ਆਪਣੇ ਭੈੜੇ ਕੰਮਾਂ ਤੋਂ ਪਿੱਛੇ ਮੁੜੀਏ ਅਤੇ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲੀਏ।
ਹਾਲੇਲੂਇਆ। ਪ੍ਰਭੂ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਅੱਜ ਦੇ ਵਚਨ ਦੇ ਲਈ। ਮੇਰੇ ਪਿਆਰੇ ਪਿਤਾ, ਅੱਜ ਅਸੀਂ ਆਪਣੇ ਸਾਰੇ ਗੁਨਾਹਾਂ ਤੋਂ, ਸਾਰੇ ਪਾਪਾਂ ਤੋਂ, ਸਾਰੀਆਂ ਬਦੀਆਂ, ਸਾਰੀਆਂ ਬਦਕਾਰੀਆਂ, ਚੋਰੀ, ਠੱਗੀ, ਧੋਖਾ, ਲੁੱਚਪਨ, ਬੇਵਿਚਾਰ, ਆਪਣੇ ਸਾਰੇ ਅਪਰਾਧ ਜੋ ਅਸੀਂ ਕੀਤੇ ਨੇ, ਉਹਨਾਂ ਨੂੰ ਛੱਡ ਕੇ ਤੇਰੇ ਤੋਂ ਮਾਫੀ ਮੰਗਦੇ ਹਾਂ। ਖੁਦਾਵੰਦ, ਆਪਣੇ ਗੁਨਾਹਾਂ ਦੀ ਸਾਨੂੰ ਮਾਫ ਕਰ। ਮੇਰੇ ਪਿਤਾ, ਅਸੀਂ ਤੇਰੇ ਅੱਗੇ ਪਵਿੱਤਰ ਬਣ ਕੇ ਆਈਏ ਤਾਂ ਜੋ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਤੇਰੇ ਵੱਡੇ ਕੰਮਾਂ ਨੂੰ ਦੇਖ ਸਕੀਏ, ਤੇਰੇ ਅਚਰਜ ਕੰਮਾਂ ਨੂੰ ਦੇਖ ਸਕੀਏ। ਮੇਰੇ ਪਰਮੇਸ਼ਵਰ, ਤੂੰ ਸਾਡੇ ਤੇ ਦਇਆ ਕਰ। ਮੇਰੇ ਪਿਤਾ, ਤੂੰ ਆਪਣੀ ਕਿਰਪਾ ਆਪਣੇ ਬੱਚਿਆਂ ਤੇ, ਤੂੰ ਰਹਿਮ ਕਰ ਆਪਣੇ ਬੱਚਿਆਂ ਤੇ। ਮੇਰੇ ਖੁਦਾਵੰਦਾ, ਤੇਰੇ ਵਚਨ ਦੇ ਅਨੁਸਾਰ ਚੱਲੀਏ। ਮੇਰੇ ਮਹਾਨ ਪਰਮੇਸ਼ਵਰ, ਤੂੰ ਦਇਆ ਕਰ। ਮੇਰੇ ਖੁਦਾਵੰਦਾ, ਤੇਰੇ ਵੱਲ ਨੂੰ ਮੁੜੀਏ। ਮੇਰੇ ਪਰਮੇਸ਼ਵਰ, ਤੂੰ ਰਹਿਮ ਕਰ ਆਪਣੇ ਬੱਚਿਆਂ ਤੇ। ਮੇਰੇ ਪਿਤਾ, ਸਾਰਾ ਆਦਰ, ਮਹਿਮਾ, ਜਲਾਲ ਤੇਰੇ ਨਾਮ ਨੂੰ ਦਿੰਦੇ ਹਾਂ। ਪ੍ਰਾਰਥਨਾ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ।